ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ। ਤੁਸੀਂ ਪਿਛਲੇ ਬਲੌਗ ਦੇ ਵਿੱਚ ਦੇਖਿਆ ਵੀ ਗਏ ਤੇ ਬਾਈ ਫੈਮਿਲੀ ਡਿਨਰ ਤੇ, ਤੇ ਮਿਸ ਹੋ ਗਿਆ। ਉਹ ਤੋਂ ਬਾਅਦ ਦੁਬਾਰਾ ਅੱਜ ਦੂਸਰਾ ਦਿਨ ਆ, ਮੈਂ ਵਿੱਸੇ ਕਰਨਾ ਚਾਹੁੰਦਾ ਸੀ ਪਰ ਨਹੀਂ, ਪਰਮ ਦੇ ਸਾਹਮਣੇ ਕੋਈ ਝੁਕ ਨਹੀਂ ਸਕਦਾ। ਹਰੇਕ ਅੱਧੇ ਘੰਟੇ ਬਾਅਦ ਇੱਕੋ ਗੱਲ ਕਹਿੰਦਾ ਰਿਹਾ, ਤਿਆਰ ਹੋ ਜਾਈਏ ਸ਼ਾਮ ਦੇ 4 ਵਜੇ ਤੋਂ ਬਾਅਦ ਤਿਆਰ ਹੋ ਜਾਈਏ, ਤਿਆਰ ਹੋ ਜਾਈਏ। ਆਖਰਕਾਰ ਨੂੰ ਕਹਿੰਦੇ ਵੀ ਜਿੱਤ ਪੈ ਗਈ ਉਹਦੀ, ਵੀ ਉਹ ਜਿੱਤ ਗਿਆ। ਮੈਨੂੰ ਕਹਿਣਾ ਪਿਆ ਵੀ ਚੱਲ ਚਲੋ। ਬਾਕੀ ਬੱਚਿਆਂ ਦੇ ਉੱਪਰ ਹੈ ਵੀ ਕੁਛ ਨਹੀਂ ਵੀਰੋ। ਤੇ ਬਾਕੀ ਸਾਰੇ ਹੀ ਤਿਆਰ ਹੈ, ਮਿਲਾਉਂਦਾ ਤੁਹਾਨੂੰ ਸਾਰਿਆਂ ਦੇ ਨਾਲ ਹੀ। ਲੱਗੇ ਵੇ ਆਪਣੇ ਆਪਣੇ ਕੰਮੀ। ਪੰਮੂ ਤਾਂ ਭੱਜਿਆ ਫਿਰਦਾ, ਕੱਦਾ ਅੱਧਾ ਘੰਟਾ ਹੋ ਗਿਆ ਤਿਆਰ ਹੋਏ ਨੂੰ ਪਟਕਾ ਬਣਾ ਕੇ। ਚਲੋ ਬਹੁਤਾ ਕੁਝ ਨਾ ਕਹਿੰਦਾ, ਤੁਹਾਨੂੰ ਮਿਲਾਉਂਦਾ ਇਹਦੇ ਨਾਲ ਵੀ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਗੱਡੀ ਤਿਆਰ ਖੜੀ ਹੈ ਤੇ ਮੌਸਮ ਵੀ ਹੁਣ ਵਿਗੜਿਆ ਵਿਗੜਿਆ ਜਿਹਾ ਹੋਇਆ ਵਾ, ਠੀਕ ਨੀ। ਤੇ ਬਾਈ ਉਹ ਟਰੈਕਟਰ ਲੱਗ ਗਿਆ ਇੱਧਰ, ਤੇ ਇੱਧਰ ਪਾਪਾ ਜੀ ਨੂੰ ਵੀ ਮਿਲਾਉਂਦਾ ਤੁਹਾਨੂੰ। ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤਿਆਰੀ ਹੈ ਜੀ?
ਤਿਆਰੀ ਹੈ।
ਬਿੱਲੇ ਰਾਹੀਂ ਉੱਪਰ ਘੁੰਮਦੇ ਆ।
ਬਿੱਲੇ ਨੇ ਬੜੇ ਨੇ ਹੁਣ ਅੰਦਰ।
ਅੱਛਾ, ਤੇ ਇੱਧਰ ਵੀ ਬਾਈ, ਇੱਧਰ ਕਿਆ ਕਰ ਰਹੀ ਹੈ? ਇੱਧਰ ਮੈਨੂੰ ਲੱਗਦੀ ਜੁੱਤੀਆਂ ਦੀ ਸਿਲੈਕਸ਼ਨ ਹੋ ਰਹੀ ਹੈ। ਹੈਂ, ਇੱਧਰ ਮਿਲੋ ਜੀ।
ਮੇਰੇ ਵੱਲ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੂੰ ਸਭ ਤੋਂ ਪਹਿਲਾਂ ਤਿਆਰ ਹੋਣ ਲੱਗੀ ਹੈ, ਸਭ ਤੋਂ ਬਾਅਦ ਦੇ ਵਿੱਚ ਮੈਨੂੰ ਲੱਗਦੀ ਤਾਂ ਰੈਡੀ ਹੋ ਕੇ ਆ ਜਾਣਾ।
ਨਹੀਂ ਜੀ, ਇਹ ਗੱਲ ਝੂਠ ਹੈ ਜੀ, ਪਹਿਲੇ ਬੱਚੇ ਰੈਡੀ ਕਰੇ ਜੀ, ਫਿਰ ਹੋਈ ਸਰ। ਮੈਂ ਤਾਂ ਦੇਖ ਲਓ ਗਰਮੀ ਗਰਮੀ ਹੋ ਗਈ।
ਨਹੀਂ ਨਹੀਂ, ਕਿੱਧਰ ਆ ਬੰਦੇ? ਉੱਪਰ ਆ ਹਨਾ, ਕੱਢ ਉਹਨਾਂ ਨੂੰ ਹੁਣ।
ਬੱਚੇ ਉੱਪਰ ਉਠਾ ਲਏ ਆ ਜੀ, ਗਰਮੀ ਬਹੁਤ ਹੈ ਜੀ।
ਜਿਹੀ ਜੀ ਰਾਤ ਰੋਟੀ ਖਾ ਲਈ ਨਹੀਂ ਫਿਰ ਰੁਕਣਾ ਹੀ, ਅੱਜ ਫੇਰ ਬਣੂਗੀ।
ਹਾਂਜੀ, ਤੁਸੀਂ ਦੇਖ ਲਓ ਪਰਮ ਨੇ ਕੱਲ ਦਾ ਟਿਕਣਾ ਔਖਾ ਕਰਿਆ ਪਿਆ ਜੀ।
ਹੈਂ,
ਮੰਮਾ ਕਹਿੰਦਾ ਪਾਪਾ ਦੀ ਰੋਟੀ ਨਾ ਬਣਾਈ ਤੇ ਨਾਲ ਲੈ ਗਏ।
ਅੱਛਾ, ਚੱਲ ਫਿਰ,
ਹਾਂਜੀ, ਕਹਿੰਦਾ ਬਣਾ ਲਓ ਪਾਪਾ ਨੂੰ ਪਲੀਜ਼ ਪਲੀਜ਼, ਸਵੇਰ ਦਾ ਕਰਦਾ ਹੈ ਜੀ।
ਚੱਲ ਫਿਰ ਕੱਢ ਕੇ ਆ ਕਹਿੰਦੇ ਆ। ਚੱਲ ਚੱਲ, ਚਲੋ ਬਾਈ। ਪਰ ਉਹ ਬੰਦਾ ਵੀ ਇੱਕ ਨਿਕਲ ਗਿਆ ਸਾਡਾ ਬਾਹਰ, ਉਹ ਬੈਠੇ ਆ, ਕਿਆ ਕਰਦੇ ਆ ਉਹ? ਆਏ ਕਾ ਤੈਨੂੰ ਉਲਝ ਗਿਆ ਸੀ। ਹਾਂ, ਹਾਲੇ ਸਾਜਰਾ ਹੁੰਦਾ ਏ। ਆ ਦੇਖ ਇੱਧਰ ਬਾਈ, ਪਹਿਲਾਂ ਜਸ਼ਨ ਨੂੰ ਮਿਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ, ਕੱਲ ਆਈਸਕ੍ਰੀਮ ਖਾ ਕੇ ਰੱਜੀ ਨੀ?
ਨਹੀਂ।
ਹੈਂ?
ਨਹੀਂ ਜੀ।
ਅੱਛਾ ਭਾਈ, ਇੱਧਰ ਬੰਦੇ ਨੂੰ ਪਹਿਲਾਂ ਟੌਰ ਕੱਢੀ ਵੀ ਜਿਹਨੇ, ਉਹਨੂੰ ਦੇਖੋ। ਮਿਲੋ ਬਈ, ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ
ਹਾਂ, ਜਾਣਾ ਤਾਂ ਤੈਂ ਕਿੱਥੇ?
ਜੀ। ਬਹੁਤ।
ਹੋਟਲ 'ਤੇ ਰੋਟੀ ਖਾਣ।
ਹਾਂਜੀ।
ਮੈਂ ਕਹਿੰਦਾ ਹੁਣ ਵੀ ਦੇਖ ਲਓ, ਮੁੱਕਰ ਜਾ, ਬਰਗਰ ਚੌਮੀ ਸਭ ਕੁਝ ਲਿਆ ਦਿੰਦਾ।
ਨਹੀਂ।
ਹਾਂ ਬਾਈ, ਇਸ ਬੰਦੇ ਨੇ ਕਰੀ ਬਹੁਤ
ਜਾਣਾ ਹੈ।
ਮੈਂ ਤਾਂ ਕੱਲ ਦਾ ਹੀ ਜਿੱਦ ਬਣੀ ਵੀ ਜਦ ਮੁੜ ਕੇ ਆ ਰਹੇ ਗੱਡੀ ਕੱਲ੍ਹ ਨੂੰ ਜਾਉਂਗੇ, ਕਹਿੰਦਾ ਅੱਜ ਭੀੜ ਬਹੁਤ ਸੀ।
ਜਿੱਦ। ਹਾਂ,
ਸਵੇਰੇ ਉੱਠ ਕੇ ਫੇਰ ਮੰਮਾ ਅੱਜ ਜਾਉਂਗੇ ਕਹਿੰਦਾ, ਮੈਂ ਜਾਉਂਗੇ।
ਅੱਛਾ। ਆ ਹੁਣ ਸਿਰ ਵਾਹ ਕੇ ਪਟਕਾ ਬਾਈ ਬੰਦੇ ਨੇ ਕੱਦਾ ਬੰਨਿਆ ਵਾ, ਘੰਟਾ ਹੋ ਚੱਲਿਆ। ਤੇ ਬਾਬੇ ਨੂੰ ਕਹਿਤਾ ਤੁਹਾਡੀ ਚੱਲ ਨਹੀਂ ਐਂ ਕਰਦੇ, ਬਾਬੇ ਨੂੰ ਹੋਰੀ ਛੱਡ ਚੱਲਦੇ ਹਨਾ।
ਜੀ। ਨਹੀਂ।
ਹੈਂ, ਫਿਰ ਚਾਚੇ ਨੂੰ ਛੱਡ ਚੱਲਦੇ ਆ।
ਨਹੀਂ।
ਹਾਂ, ਕਿਹਨੂੰ ਛੱਡਣਾ?
ਕਹਿੰਦਾ ਚਾਚਾ ਤਾਂ ਮੇਰਾ ਆੜੀ ਆ ਕਹਿੰਦਾ।
ਦੀਦੀ?
ਦੀਦੀ ਨਹੀਂ।
ਦੀਦੀ ਵੀ ਨਹੀਂ? ਲੈ ਬਈ ਇਹ ਬੰਦਾ ਕਿਸੇ ਨੂੰ, ਚੱਲ ਫਿਰ ਐਂ ਕਰੋ ਤੁਸੀਂ ਜਾਓ, ਮੈਂ ਰਹਿ ਜਾਂਦਾ। ਠੀਕ ਆ, ਠੀਕ ਆ।
ਨਹੀਂ। ਨਹੀਂ।
ਲੈ ਬਈ ਬੰਦੇ ਮੰਨਦੇ ਨਹੀਂ। ਚਲੋ ਫਿਰ ਚਲੋ ਉੱਠੋ ਹੁਣ, ਕਿਹਦੀ ਵੇਟ 'ਚ ਹੈਂ? ਉਹ ਬਾਈ ਬੰਦਾ ਇੱਕ ਹੋਰ ਆ ਗਿਆ ਸਾਡਾ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ। ਚਲੋ ਖਿੱਚ ਲਓ ਕੰਮ।
ਹਾਂ ਪੰਮੂ ਚੱਲ ਫਿਰ ਪੁੱਤ ਹੁਣ।
ਚਲੋ ਬਈ, ਖਿੱਚ ਲਓ ਕੰਮ।
ਚੱਲ ਬਈ ਬਾਬੇ ਨੂੰ ਕਹਿ। ਹੈਂ, ਲੈ ਲਾਈਟ ਵੀ ਉੱਤੇ ਕੋਲ ਹੱਥ ਕਰਤਾ ਖਤਮ ਕੰਮ ਤਮਾਮ।
ਅਮਨ ਨਾਲੇ ਜਾਊਗਾ।
ਲਾਈਟ ਬੰਦ ਕਰ ਦਿਆਂ।
ਕਹਿੰਦਾ ਐ ਨੀ ਨਿਕਲਣਾ।
ਆ ਰਹਿਣ ਦੇ ਕੱਦੀ ਬਲਦੀ ਰਸੋਈ ਵਾਲੀ ਬੰਦ ਕਰ ਦੇ। ਲੈ ਬਈ ਬੰਦਾ ਆਵੇ।
ਅਮਨ ਕਹਿੰਦਾ ਕੱਢ ਕੇ ਲਿਜਾਣੇ ਪੈਣੇ।
ਹੈਂ,
ਅਮਨ ਕਹਿੰਦਾ ਐ ਨੀ ਨਿਕਲਣਾ, ਇਹਨਾਂ ਨੇ ਕੱਢ ਕੇ ਲਿਜਾਣੇ ਪੈਣੇ ਧੱਕੇ ਨਾਲੇ।
ਹਾਂ ਹਾਂ, ਚਲੋ ਚਲੋ ਚਲੋ। ਖੋਲ ਦਰਵਾਜ਼ਾ ਭੱਜ ਕੇ ਜਾ ਕੇ, ਮੇਨ ਗੇਟ, ਚਾਬੀ ਚੱਕ ਲੈ।
ਮੈਂ ਲੋਕ
ਹਾਂ ਲੋ ਬਾਈ, ਸਾਰੇ ਸੰਦੇ ਆਲੇ ਦੁਆਲੇ ਖੜੇ ਆ। ਇੱਕ ਮੋਟਰਸਾਈਕਲ ਉਹ, ਇੱਕ ਆ ਇੱਧਰ ਬੇੜਾ ਹੀ ਭਰਿਆ ਪਿਆ ਬਾਈ ਮਹਾਰਾਜ ਦੀ ਕਿਰਪਾ ਨਾਲ। ਟਰੈਕਟਰ ਆ, ਗੱਡੀ ਆ, ਤਿੰਨ ਸਾਈਕਲ ਅੰਦਰ, ਬੋਲਟ ਅੰਦਰ, ਤੇ ਇੰਨਾ ਸਮਾਨ ਆ ਸਮਝ ਲਓ। ਬਾਕੀ ਉਹ ਦੇਖੋ ਬਾਈ, ਹਾਂ ਇਹ ਹਾਂ ਆ ਸ਼ਿਕਾਰੀ ਸ਼ੇਰ ਬਾਈ ਰੱਖੇ ਹੋਏ ਅਸੀਂ ਇਹ। ਹਾਂ ਪੰਮੂ ਜਾਣੀ ਆ ਲੈ ਕੇ ਜਾਣੀ? ਚੱਲ ਫਿਰ ਚੱਲ, ਬੈਠ ਜੇ ਬਾਬਾ ਜੀ ਨਾਲ ਗੱਡੀ 'ਚ। ਚੱਕ ਲੈਂਦਾ, ਆ ਜਾ ਆ ਜਾ ਆ ਜਾ ਆ ਜਾ, ਭੱਜਿਆ ਭੱਜਿਆ।
ਕੈਸ਼ ਪਾ ਲਓ।
ਕੈਸ਼ ਹੈਗਾ ਮੇਰੇ ਕੋਲ ਵਾਧੂ।
ਚੱਲ ਇਹ ਤਾਂ ਲੋੜ ਪੈ ਸਕਦੀ ਆ।
ਠੀਕ ਆ, ਚਲੋ।
ਆ ਕੇ ਵਾਪਸ।
ਹਾਂ ਚੱਲ ਵੀ ਚੱਲ ਚੱਲ ਚਲੋ।
ਮੈਨੂੰ ਲੱਗਦਾ ਹਨੇਰੀ ਜੀ ਵੀ ਆਉਣ ਲੱਗ ਗਈ, ਹਵਾ ਚੱਲ ਪਈ, ਹਵਾ ਬੱਦਲ ਵੀ ਆ ਗਿਆ ਜੀ।
ਹੈਂ ਦੇਖੀ ਤੂੰ ਇਹੋ ਜਿਹੇ ਨਾਮ ਮਦਭਾਗੇ ਬੋਲ ਬੋਲ ਨੇਰੀ ਵਾਲੇ, ਠੀਕ ਨੀ?
ਠੰਡਾ ਹੋ ਜੂਗਾ ਜੀ, ਗਰਮੀ ਬਹੁਤ ਆ।
ਹੈਂ ਅੱਛਾ, ਉਹ ਚਾਬੀ ਚੱਕ ਗੇਟ ਵਾਲੀ।
ਠੰਡਾ ਹੋ ਜੂਗਾ ਜੀ, ਗਰਮੀ ਬਹੁਤ। ਫਸਲਾਂ ਵਾਸਤੇ ਵੀ ਜ਼ਰੂਰੀ ਆ ਤੇ ਪੰਛੀਆਂ ਵਾਸਤੇ ਵੀ ਜ਼ਰੂਰੀ ਆ।
ਲੋ ਬਾਈ ਮੁੜ ਗਈ ਗੱਡੀ। ਉਹ ਲੋਕ ਲਾਉਣ ਵਾਲੇ ਚਾਬੀ ਖੋਈ ਜਾਂਦੇ ਇੱਕ ਦੂਜੇ ਉਹਦੇ। ਪੰਮੂ ਕਹਿੰਦਾ ਮੈਂ ਲੋਕ ਲਾਉਣਾ, ਜਸ਼ਨ ਕਹਿੰਦੀ ਮੈਂ ਲੋਕ ਲਾਉਣਾ। ਫੜ ਲੈ ਆਪਣੇ ਕੋਲ, ਕੋਈ ਨਹੀਂ, ਬੈਠੋ।
ਹਟੋ, ਬੈਠੋ ਨਾ।
ਇੱਧਰ ਨੂੰ ਆ ਜਾ। ਲੋ ਬਾਈ, ਕਹਿੰਦੇ ਹੋ ਗਈ ਪੰਮੂ ਦੀ ਮੁਰਾਦ ਪੂਰੀ।
ਉਹ ਦੇਖਦਾ ਗੱਡੀਆਂ ਹੈਗੀਆਂ ਉਹਨੇ, ਦੇਖ ਲੈ ਜੇ ਘੱਟ ਹੈ।
ਕੱਲ ਵਾਲੇ ਕੰਮ ਹੋ ਜਾਵੇ।
ਹਾਂ ਮੰਮੂ ਦੇ ਬਾਈ ਮੂਹਰੇ ਬੈਠਾ ਦੇਖਦਾ
ਹੈ ਤਾਂ ਅੱਜ ਵੀ ਗੱਡੀਆਂ ਖਾਸੀਆਂ, ਗੱਡੀਆਂ ਹੈ ਤਾਂ ਅੱਜ ਵੀ ਖਾਸੀਆਂ।
ਹੈ
ਕੱਲ ਰਹਿ ਗਏ ਜਿਹੜੇ, ਉਹਨਾਂ ਨੇ ਅੱਜ ਹੀ ਆਉਣਾ।
ਆਪਣੇ ਮੰਗੂ ਨਾ।
ਦੇਖ ਲੈਂਦੇ ਆ ਊਂ ਵੀ ਤਾਂ ਹੈਗਾ ਵੇਲ ਵਿੱਚ ਵਿੱਚ ਹੈਗਾ ਵੇਲ ਕੱਢ ਲੈਂਦੇ।
ਹਾਂ ਮੰਮੂ ਪੁੱਤ ਦੱਸ ਹੈਂ ਵੇਲ ਲੋ ਬਾਈ, ਰੌਣਕਾਂ ਸ਼ੌਣਕਾਂ ਪੂਰੀਆਂ। ਆ ਲੈ ਵੇਲ, ਕਹਿੰਦੇ ਵੇਲ ਆ ਵੀ ਵੇਲ ਆ। ਚਲੋ ਬਾਈ, ਖੋਲ ਵੀ ਲੋਕ, ਨਿਕਲਦੇ ਆ ਬਾਹਰ। ਤੇ ਬਾਈ ਆ ਲੋ, ਪੰਮੂ ਸਭ ਤੋਂ ਮੂਹਰੇ।
ਲਓ।
ਅੱਛਾ ਹਾਂ, ਕਿੱਥੇ ਪਹੁੰਚ ਗਏ ਪੁੱਤ?
ਹੋਟਲ।
ਹੋਟਲ ਕਿ ਹਵੇਲੀ ਆਏ? ਕਿ ਇੱਕ ਗੱਲਾਂ ਕਹਦੇ ਕਿ ਹਵੇਲੀ ਬੋਲ ਕੇ ਕਿ ਹਵੇਲੀ ਆ ਉਹਦੇ ਹਨਾ।
ਫਿਰਦੇ। ਫਿਰਦੀ। ਹਵੇਲੀ।
ਵਾਹ ਬਈ, ਪਾਪਾ ਜੀ ਨੇ ਵੀ ਆਪਣਾ ਖੋਲਤਾ ਜਿਹੜਾ ਬੰਨਿਆ ਵਾ ਤਾ ਮੂੰਹ ਪਰ, ਜਿਹਨੂੰ ਕਹਿੰਦੇ ਨੇ ਕੇਸ ਕੀ। ਪੰਮੂ ਤੇਰਾ ਮਾਮਾ ਵੀ ਆ ਗਿਆ, ਉਹ ਉਹਦੇ ਆਉਂਦਾ ਤੁਰਿਆ।
ਕਿੱਥੇ ਗਿਆ
ਚਲੋ ਬਈ, ਰਿਸ਼ਤੇਦਾਰ ਵੀ ਬਾਈ ਨਿਕਲ ਆਏ ਬਾਹਰ, ਫੋਨ ਕਰਤਾ ਤਾ ਬਾਈ।
ਉਹ? ਆ
ਇਹ ਪੰਮੂ ਦੀ ਫੇਵਰੇਟ ਗੱਡੀ ਖੜੀ ਆ। ਪੰਮੂ ਆ ਕਿਹੜੀ ਗੱਡੀ ਆ ਪੁੱਤ? ਆ ਦੇ ਉਹਦੇ ਮੂਹਰੇ ਵੀ ਪੰਮੂ ਦੀ ਫੇਵਰੇਟ ਗੱਡੀ ਇਹ ਵੀ ਬਾਈ, ਮਹਾਰਾਜ ਸੁੱਖ ਰੱਖੇ ਕਿਤੇ ਆਊਗੀ। ਤੇ ਵੀਰ ਸਤਿ ਸ਼੍ਰੀ ਅਕਾਲ।
ਕਾਲ ਜੀ, ਹੋਰ ਕੀ ਹਾਲ ਚਾਲ ਹੈ?
ਠੀਕ ਹੈ ਜੀ। ਲਓ ਬਾਈ,
ਸਤਿ ਸ਼੍ਰੀ ਅਕਾਲ ਜੀ।
ਚਲੋ ਬਾਈ,
ਕੱਲ ਤਾਂ ਫੁੱਲ ਹੋ ਗਿਆ ਤਾਂ ਬੜਾ।
ਅੱਛਾ, ਮੈਂ ਤਾਂ ਕੱਲ ਛੁੱਟੀ ਕਰੀ ਵੀ ਤੇ ਨੰਬਰ ਫੋਨ ਤਾਂ ਆਏਗਾ। ਮੈਂ ਕਿਹਾ ਉੱਪਰ ਨੰਬਰ ਮੈਂ ਦੇਖੇ ਨਹੀਂ ਕਦੇ ਨੰਬਰ।
ਇਹਦੇ ਵਾਲੇ ਫੋਨ ਪਰ ਤਾਂ ਨੰਬਰ ਕਰ ਦੋ।
ਇੱਕ ਐ ਨਾ ਗੱਲ ਫੁੱਲ ਜ਼ਿਆਦਾ ਤੇ ਉੱਥੇ ਵੀ ਉਹ ਲਿਖਣ ਲੱਗੇ ਉਹਦੇ।
ਹਾਂ, ਮੈਂ ਕਿਹਾ ਹਾਂ, ਮੈਂ ਕਹੀ ਮੈਂ ਮੈਨੇਜਰ ਨੂੰ ਪੁੱਛਿਆ ਤਾਂ ਮੈਂ ਕਿਹਾ ਯਾਰ ਬੰਦੇ ਆਏ ਸੀ ਸਾਡੇ, ਕਹਿੰਦਾ ਯਾਰ ਫੋਨ ਫੋਨ ਕਰ ਦਿੰਦੇ ਫਿਰ ਤਾਂ ਯਾਰ, ਕਹਿੰਦਾ ਹੀਲਾ ਕਰ ਦਿੰਦਾ ਕੋਈ। ਹੁਣ ਮੈਂ ਕਿਹਾ ਮੈਂ ਵੀ ਛੁੱਟੀ ਦੇ ਸੀ ਉਹਨਾਂ ਨੇ।
ਹਾਂ ਹਾਂ,
ਚੱਲ ਕੋਈ ਨਹੀਂ,
ਚਲੋ ਆ ਜਾਓ।
ਅੱਜ ਵੀ ਆਉਣਾ ਨਹੀਂ ਤਾਂ ਤੇਰਾ ਭਾਣਜਾ ਨਹੀਂ ਹਟਿਆ।
ਚੱਲ ਮੈਂ
ਨਹੀਂ, ਅੱਜ ਤੱਕ ਉਹ ਠੀਕ ਆ ਵੈਸੇ ਇਹਦਾ।
ਚਲੋ ਫਿਰ।
ਆਲਾ ਵੀ ਆ ਜੂਗੀ ਅੱਜ। ਹਾਂ, ਜੋ ਮੈਂ ਕਿਹਾ ਵੈਸੇ ਨਾ।
ਅੱਛਾ ਚਲੋ ਬਾਈ,
ਬਸ ਠੀਕ ਹੈ। ਚਲੋ ਜੀ।
ਲੋ ਬਾਈ ਸਾਰੇ ਬਾਈ।
ਇਹ ਛੁੱਟੀਆਂ ਕਰਕੇ ਨਾ ਟੂਰਿਸਟ ਬਹੁਤ ਆ ਰਿਹਾ।
ਅੱਛਾ
ਹਾਂ, ਉਹਦੇ ਕਰਕੇ ਸਾਰੀ ਰਾਤ ਏਦਾਂ ਹੀ ਰਹਿੰਦਾ।
ਅੱਛਾ, ਸਾਰੀ ਰਾਤ ਠੀਕ ਹੈ।
ਹੁਣ 24 ਘੰਟੇ ਖੁੱਲਣ ਲੱਗ ਗਈ।
ਛੁੱਟੀਆਂ ਹੋਈਆਂ ਵੀ ਨਾ ਹੁਣ ਟਾਈਮ
ਓਏ ਲੋ ਬਾਈ, ਪੰਮੂ ਰਾਈ ਪੂਰੇ ਭੇਤੀ ਹੋ ਗਏ। ਠੀਕ ਨੀ, ਦੋਹੇ ਜਾਣੇ ਜਾ ਰਹੇ ਮੂਰੇ, ਵੀਰ ਪਿੱਛੇ ਇੱਧਰ ਪੱਖਿਆਂ ਨੇ ਬਾਈ ਦਿੱਤੇ ਪਏ ਨਜ਼ਾਰੇ।
ਬੜਾ ਹੋ
ਆਹ ਚੀਜ਼ ਦਿਖਾਉਣੀ ਅੱਜ ਪੰਮੂ ਨੂੰ ਝੂਟਾ, ਪੰਮੂ ਨੂੰ ਆਦਾ ਝੂਟਾ ਦਵਾਉਣਾ ਅੱਜ ਮੋਟਰਸਾਈਕਲ ਦਾ। ਹੋ ਗਏ ਬਾਈ ਬੰਦੇ ਆਪਣੇ। ਆਹਾ ਹਾ ਹਾ, ਉਹ ਲੁੱਕ ਜੋ ਮੈਂ ਕਹਿੰਦਾ ਇਹ ਦੇਖੀ ਜਾਵੇ। ਹੈਂ? ਆਹਾ ਬਾਈ ਅੰਦਰ ਠੰਡਾ ਹੈ, ਲੁਕਦੇ ਆ। ਹਾਂ ਪਰਮ, ਕਿੱਧਰ ਆ?
ਉਹ ਮਿਲ ਪਾਪਾ।
ਆ ਜਾ। ਭੀੜ ਅੱਜ ਵੀ ਹੈਂ ਲੱਗਦੀ ਮੈਨੂੰ, ਭੀੜ ਆ ਬਾਈ। ਉਹ ਪਰਮ ਠੀਕ ਨੇ। ਚਲੋ ਬਾਈ, ਲੋ ਬਾਈ, ਬਿੱਲੀ ਦਾ ਲੰਬਾ ਨੰਬਰ ਸਭ ਤੋਂ ਪਹਿਲਾਂ। ਬਿੱਲੀ ਨੇ ਹੀ ਮੰਗਾਉਣਾ ਸਮਾਨ ਹੈ।
ਹਾਂਜੀ।
ਆ ਬਿੱਲਾ, ਹੈਂ? ਬਿੱਲਾ ਗੱਭੇ ਆ ਗਿਆ ਜੀ ਇਹ।
ਹਾਂਜੀ।
ਹੈਂ?
ਅੱਛਾ, ਰਾਤ ਨੂੰ ਉਹਨਾਂ ਕਹਿੰਦਾ ਗੱਡੀ ਖੜਾਉਣ ਨੂੰ ਜਗ੍ਹਾ ਹੈ ਨਹੀਂ।
ਅੱਛਾ, ਬਾਬੇ ਨੂੰ ਕਹਿ ਲੈਣਾ ਤੂੰ ਚੱਲ।
ਹਾਂ ਬਈ, ਠੀਕ ਹੈ, ਸ਼ੁੱਕਰਵਾਰ ਐਤਵਾਰ ਸੰਡੇ ਤਾਂ ਇੱਥੇ ਹੀ ਰਹਿਣਾ।
ਹਾਂ ਲਾ ਬਈ, ਲੱਗੀ ਚੈਕਿੰਗ ਹੋਣ।
ਉਹਦੇ ਕਰਕੇ
ਹਾਂ ਮੰਮੀ, ਮੰਗਾ ਲਈਏ ਦਾਲ ਫਿਰ। ਹੈਂ?
ਕੀ ਹੋਣਾ ਹੈ?
ਚੱਕਰ ਮੈਂ ਕਿਹਾ ਉਰੇ ਕਰੀ ਜਾਂਦਾ ਫਿਰ ਮੈਂ ਕਿਹਾ
ਲਓ ਬਾਈ, ਇੱਧਰ ਮਾਮਾ ਵੀ ਲੱਗਿਆ ਹੋਇਆ ਇਹਦਾ ਗੱਲਾਂ ਕਰਨ। ਠੀਕ ਨੇ।
ਇਹਦਾ ਨੰਬਰ ਤਾਂ ਹੈ ਨਹੀਂ ਨਾ, ਉਹਦਾ ਸੇਵ ਹੈਗਾ
ਹਾਂ, ਤੇਰਾ ਇਹਦਾ ਅਮਨ ਦਾ ਨੰਬਰ ਨਹੀਂ ਤਾਂ ਸੇਵ, ਮੈਂ ਫੋਨ ਭੁੱਲਿਆ ਘਰ।
ਆਹ ਨੰਬਰ ਤਾਂ ਹੈਗਾ ਤਾਂ ਮੇਰੇ ਕੋਲ, ਉਹ ਦੂਸਰਾ ਬੰਦ ਹੋ ਗਿਆ ਆਹੀ ਤੇ ਜੀ। ਅੱਛਾ, ਆਹ ਨੰਬਰ ਹੈ ਨਹੀਂ ਤਾਂ ਸੇਵ ਫੋਨ ਉਹ। ਤੁਸੀਂ ਦੋਵੇਂ ਜਣੇ ਲੈ ਕੇ ਨਹੀਂ ਆਏ ਹੋ ਫੋਨ?
ਭੁੱਲੇ ਅਸੀਂ,
ਜਗ੍ਹਾ ਢਾਬੇ ਉਰੇ ਫੁੱਲ ਭੀੜ ਸੀ। ਅੱਛਾ, ਉਧਰ ਵੀ ਆਉਣੀ।
ਜਗ੍ਹਾ ਮਿਲੀ ਹੈ।
ਵੜ ਕੇ ਹੀ ਗਏ ਅਸੀਂ ਤਾਂ ਘਰ ਨੂੰ।
ਮੇਰੇ ਬਣਾਈ ਹੋਈ ਰੋਟੀ।
ਹਾਂ ਪੰਮੋ।
ਹਾਂ ਹੋਰ ਚਲੋ ਬਾਈ, ਇੱਧਰ ਆ ਰਹੇ ਆ ਬੰਦੇ, ਦੇਖਦੇ ਆ ਕਿਆ ਮੰਗਵਾਉਂਦੇ ਆ ਬੰਦੇ ਹੁਣ।
ਦਾਲ, ਕੜੀ ਪਕੌੜਾ, ਰਾਜਮਾ ਦਾ ਚੀਲਾ, ਬੈਂਗਣ ਭੜਥਾ, ਚਨਾ ਮਸਾਲਾ,
ਦੱਸ ਵੀ ਦੀਦੀ ਨੂੰ ਕਿਆ ਲੈਣਾ, ਦੱਸ। ਲਾ ਬਾਈ, ਇੱਧਰ ਬੈਠੇ ਆ, ਹੁਣ ਤੂੰ ਦੱਸ ਦੇ।
ਜੀਰਾ,
ਬੱਚਿਆਂ ਨੂੰ ਦੇਖ ਲੈਣ ਜੀ ਪਹਿਲਾਂ, ਬੱਚਿਆਂ ਨੂੰ ਦੇਖ ਲੈਣ ਜਿਹੜੇ ਐਕਸਾਈਟ ਹੁੰਦੇ ਜ਼ਿਆਦਾ।
ਹੈਂ? ਹੈਂ?
ਬੂੰਦੀ, ਸ਼ਾਹੀ
ਅੱਛਾ,
ਹੁੰਦੇ।
ਪਨੀਰ,
ਆਹ ਲੈ ਬਾਈ, ਕੋਈ ਕਹਿੰਦਾ ਸ਼ਾਹੀ ਪਨੀਰ, ਕੋਈ ਕਹਿੰਦਾ ਬੂੰਦੀ, ਪਤਾ ਨਹੀਂ ਹੁਣ। ਮੈਂ ਤਾਂ ਬਾਈ ਰਾਜਮਾ ਖਾ ਲੈਣੇ ਘਰ ਦੀ ਦਾਲ।
ਤੰਦੂਰੀ ਰੋਟੀ।
ਅੱਛਾ, ਤੰਦੂਰੀ ਰੋਟੀ ਹੈ, ਠੀਕ ਆ। ਬਾਬੇ ਨੂੰ ਵੀ ਪੁੱਛ ਲਓ ਇਹ ਕਿਆ ਖਾਣਾ ਹੈ।
ਉਹ ਬਾਬੇ ਨੇ ਮਰਜ਼ੀ ਦੀ ਖਾ ਲੈਣਾ।
ਹੈਂ? ਲੈ ਬਈ, ਹੁਣ ਆਇਆ ਬੰਦੇ ਹੱਥ। ਉਹ ਆੜੀ ਬੈਠਾ ਬਾਈ ਆਪਣਾ ਹੁਣ।
ਇੰਨਾ ਮੋਟਾ ਭਾਈ, ਇੰਨਾ ਮੋਟਾ।
ਹੈਂ? ਮੋਟਾ ਭਾਈ ਕਹਿੰਦਾ ਇਹਦਾ ਆਪਣਾ ਆਪਣੇ ਵਰਗਾ ਤਾਂ ਕੋਈ ਹੋਣਾ ਨਹੀਂ।
ਹਾਂਜੀ।
ਇਹ ਤਾਂ ਹੈਗਾ ਏ?
ਉਹ ਦੇਖੋ ਕਹਿੰਦਾ ਸੱਚੀ ਹੈਗਾ ਜੀ। ਹਾਂਜੀ।
ਚੱਲ ਠੀਕ ਆ ਬਾਈ, ਦਿਖਾਉਣਾ ਨਹੀਂ। ਠੀਕ ਨੀ, ਇਹ ਪੰਮੂ ਸਾਡਾ ਛੇੜੇ 'ਚ ਛੇੜੀ ਜਾਇਆ ਕਰਦਾ, ਇਹਨੂੰ ਬੈਠੇ ਨੂੰ ਕੋਈ ਨਾ ਕੋਈ ਹੋਰੇ ਹੋਰ ਦਿਖੀ ਜਾਂਦਾ। ਲੈ ਮੈਨੂੰ ਪਾਣੀ ਪਾਈ ਇੱਕ ਗਲਾਸ। ਚਲੋ ਪਾਣੀ ਨਾਲ ਉਦਘਾਟਨ ਕਰੀਏ। ਲੈ ਵੀ ਸਪੈਸ਼ਲ ਗਲਾਸ, ਉਹ ਦੇਖ ਲਓ ਗਲਾਸ। ਲੈ, thank you.
ਲੈ ਬਈ ਆ ਗਿਆ ਥਾਲ ਇੱਧਰ, ਵੇਟ ਲੱਗ ਗਏ ਵੱਜਣ। ਭਾਰਾ ਏ, ਘਰ ਨੂੰ ਲੈ ਚੱਲੀ ਇੱਕ। ਪਿੱਤਲ ਦਾ ਥਾਲ ਆ ਬਾਈ, ਦੇਖ ਲਓ ਪਿਓਰ। ਕਹਿੰਦਾ ਭਾਰਾ ਏ।
ਗਲਾਸ ਵੀ ਪਿੱਤਲ ਦੇ ਨੇ।
ਅੱਛਾ, ਬਸ ਠੀਕ ਆ, ਦੇਖ ਲਿਓ ਹੁਣ।
ਜਾਂਦੀਆਂ। ਹਾਂਜੀ।
ਆਪਾਂ ਇੱਕ ਚੀਜ਼ ਪਹੁੰਚ ਗਈ ਬਾਈ ਪੰਮੂ ਦੀ, ਪਿਆਜ਼। ਉਧਰ ਬਾਈ ਰਸੋਈਆ ਸਾਡਾ ਲੱਗ ਗਿਆ ਕੌਲੀਆਂ ਵਰਤਾਉਣ। ਦੇਖਿਓ ਬਾਈ, ਦੇਖਿਓ ਹੁਣ ਕਿਆ ਕਰਦਾ ਇਹ। ਲੈ ਬਾਈ ਜਸ਼ਨ ਬਾਬੇ ਨੂੰ ਸਮਾਨ ਦਿੰਦੀ ਹੋਈ। ਉਹ ਬੰਦਾ ਆਪਣੀ ਮੌਜ ਮਸਤੀ 'ਚ ਰਹਿੰਦਾ, ਇਹ ਦੇਖੀ ਚੱਲੋ ਇਹਨੇ ਕਿਆ ਕਰਨਾ।
ਚੱਲ ਚਾਹੀਦਾ ਨਹੀਂ, ਲੋੜ ਨਹੀਂ ਪੈਂਦੀ।
ਚੱਲ ਜਸ਼ਨ ਨੇ ਕਰਤਾ ਬਾਈ ਉਦਘਾਟਨ ਪਿਆਜ਼ ਦਾ। ਚੱਕੋ, ਕੋਈ ਰਹਿ ਨਾ ਜਾਇਓ।
ਨਿੰਬੂ ਵੀ ਲੈਣੇ ਆ ਨਾ,
ਹੈਂ
ਆਉਂਗਾ।
ਨਿੰਬੂ ਵੀ ਲੈਣੇ ਆ ਜੀ ਕਹਿੰਦਾ।
ਕਿਆ ਨਿੰਬੂ ਗਾਂ ਕੇ ਬਾਗ ਲਾਇਆ ਬਾਈ?
ਨਿੰਬੂ ਨਿੰਬੂ।
ਹੈਂ
ਜਸ਼ਨ ਦਾ ਆਪਣਾ ਨੂਣ ਛਿੜਕ ਲਿਆ, ਜਸ਼ਨ ਤਾਂ ਛਿੜਕ ਲਿਆ ਨੂਣ।
ਹੈਂ ਅੱਛਾ ਠੀਕ। ਉਹ ਬਸ ਰਹਿਣ ਦੇ। ਅੱਛਾ
ਚੱਟ ਲਈ ਉਂਗਲੀ ਤੇ ਟੇਸਟ ਕਰਦਾ ਅਚਾਰ ਦਾ, ਪਰ ਮਿੱਠਾ ਹੈ।
ਚਲੋ ਬਾਈ ਬੇਟਿੰਗ ਪਵੇ। ਹੁਣ ਕਿਆ ਹੋਣਾ ਹੈ?
ਰੋਟੀ।
ਰੋਟੀ ਮੰਗਾ ਲਈ ਤਾਂ ਕਿਆ ਕਿਆ ਮੰਗਾਇਆ ਦੱਸ ਦੇ। ਹੈਂ ਉਹ ਕਿਆ ਮੰਗਾਇਆ?
ਚਾਹ ਪੀ।
ਪਨੀਰ ਆ। ਕੋਈ ਨਹੀਂ, ਅੱਜ ਇਹਨੂੰ ਰਜਾ ਦੇ ਬਈ ਆ।
ਹਾਂਜੀ ਹਾਂਜੀ ਹਾਂਜੀ।
ਹੈਂ ਘਰ ਇਹਦੀ ਅੱਜ ਮੁਰਾਦ ਪੂਰੀ, ਠੀਕ ਨੀ?
ਯਾਰ ਤਾਂ ਰਾਤ ਕਹਿਣਾ ਤਾਂ
ਲੈ
ਤਾਂ ਬਤਾਈ ਰਾਤ ਆਏ ਤੇ ਜਦ
ਬਾਬਾ ਵੀ ਰੋਟੀ ਖਾਧੀ ਕਹਿੰਦਾ ਰਾਤ। ਹੈਂ?
ਘਰ ਜਾ ਕੇ।
ਹਾਂ, ਘਰੇ ਜਾ ਕੇ ਖਾਣੀ ਤੀ, ਹੋਰ ਕਿੱਥੇ ਖਾਣੀ ਤੀ? ਹੈਂ ਇਹ ਬੰਦੇ ਬਾਈ ਖੂੰਜੇ ਬਿਠਾਲਣੇ ਪੈਂਦੇ ਆ ਵੀ ਕਿਤੇ ਭੱਜੇ ਨਾਲੇ ਤਾਂ ਉਹਨੂੰ। ਠੀਕ ਨੀ? ਪੰਜ ਨਵੇਂ ਕੱਪੜੇ ਪਾਏ ਵੇ ਹੈ। ਹੈਂ ਦਿਖਾਈ ਮੜਾ ਖੜਾ ਹੋ ਕੇ।
ਹਾਂਜੀ।
ਹਾਂ ਦੇ ਬਾਈ, ਇਹ ਬੰਦਾ ਸਾਡਾ ਭਲਵਾਨ ਬਣੂਗਾ ਹੌਲੀ ਹੌਲੀ। ਲੋ ਬਾਈ ਪਹੁੰਚ ਗਿਆ ਆਰਡਰ ਤੇ ਇੱਧਰ। Thank you ਵੀਰ, ਧੰਨਵਾਦ। ਤੇ ਆ ਲੋ
ਇੱਧਰ ਹੋ ਜਾ।
ਪੰਮੂ ਦੇਖੋ ਬਾਈ ਕਿੱਕਣਾ ਦੇਖਦਾ। ਲੱਸੀ ਕਰ ਦੇ ਵੀਰ।
ਬਸ।
ਹਾਂ।
ਮਿੱਠੀ ਕਰਨੀ ਨਾ?
ਨਾ ਨਾ ਨਾ, ਨਮਕੀਨ। ਹਾਂ, ਆਹ ਲੋ ਬਾਈ, ਪਾ ਦੇ ਪਾ ਦੇ ਪੰਮੂ ਨੂੰ ਪਾ ਦੇ ਬਾਈ, ਰਹਿ ਨਾ ਜਾਵੇ ਪਿੱਛੇ। ਪਾ ਦੇ ਬਾਈ ਪਨੀਰ। ਆਹ ਰੋਟੀ ਚੱਕ ਲਈ ਬਾਈ ਆਪਣੀ ਪੰਮੂ ਨੇ, ਤੇ ਬਾਬਾ ਸਾਡਾ ਬੈਠਾ ਦੇਖਦਾ। ਉਹ ਦੇਖਿਓ ਹੁਣ। ਚੱਲ ਕਹਿ ਸਤਨਾਮ ਵਾਹਿਗੁਰੂ। ਹਾਂ, ਠੀਕ ਹੈ। ਲੈ ਬਾਈ, ਉਹ ਬਾਈ ਜਸ਼ਨ ਵੀ ਆਪਣਾ ਲੱਗ ਗਈ। ਹਾਂ, ਮੇਰੀ ਵੀ ਪਲੇਟ ਪਰੋਸ ਦੇ, ਫੇਰ ਖਾਲੀ ਹੋ ਰਹਿ ਜਵੇ। ਚੱਲ ਕੋਈ ਨਹੀਂ ਪੁੱਤ, ਖਾ ਲੈ। ਆਹ ਬੰਦਾ ਬਾਈ ਸਾਊ ਹੈ, ਇਹਨੇ ਦਿੱਤੀ ਰੋਟੀ ਸਾਰਿਆਂ ਨੂੰ। ਲੋ ਬਾਈ, ਰੋਟੀ ਦਾ ਕੰਮ ਚੱਲ ਰਿਹਾ ਤੇ ਉਹ ਬੰਦੇ ਕੋਲ ਰੋਟੀਆਂ ਦੇਖਿਓ ਕਿੰਨੀਆਂ ਪਈਆਂ। ਤਿੰਨ ਰੋਟੀਆਂ ਇਕੱਲਾ ਲਈ ਬੈਠਾ। ਪਰ ਖਾ ਨਹੀਂ ਹੋਣੀ, ਅਸੀਂ ਰੋਕਿਆ ਨਹੀਂ ਹੈਗਾ ਵੀ ਬੰਦਾ ਖੁਸ਼ ਰਹੇ। ਕਹਿੰਦੇ ਵੀ ਜੇ ਇਹ ਟਾਈਮ ਆ ਕੇ ਆਪਾਂ ਰੋਕੀ ਗਏ ਤੇ ਆਹ ਕੁਛ ਕਰੀ ਜਾਵੇ। ਤਿੰਨ ਰੋਟੀਆਂ ਇਕੱਲੇ ਨੇ ਰੱਖੀਆਂ ਹੋਈਆਂ। ਤੇ ਉਧਰ ਚਾਚਾ ਭਤੀਜੀ ਦੀ ਬਾਈ ਫਾਈਟਿੰਗ ਚੱਲ ਰਹੀ ਹੈ। ਸਭ ਤੋਂ ਬਾਈ ਘੱਟ ਖਾਂਦੇ ਸਾਡੇ ਇੱਧਰ ਪਾਪਾ ਜੀ ਹੌਲੀ। ਉਹ ਦੇਖੋ, ਦੇਖੋ ਬਾਈ। ਲੋ ਬਾਈ, ਬੱਚੇ ਲੁੱਟਦੇ ਮੌਜਾਂ ਤੇ ਇੱਧਰ ਪੱਖੇ ਚੱਲ ਰਹੇ ਆ ਬਾਈ ਮਾਰੋ ਮਾਰ। ਪਾਪਾ ਜੀ ਵੀ ਸ਼ਾਮ ਉਹਦੇ 'ਚ ਖੜ ਗਏ ਪੱਖੇ। ਆ ਤੁਹਾਡੀ ਐਕਸੀਡੈਂਟ ਨਾ ਕਰ ਦਿਓ। ਤੇ ਇੱਧਰ ਬਾਈ ਆਪਣਾ ਬੰਦਾ ਵੀ ਪਹੁੰਚ ਗਿਆ ਉਹ ਸਾਹਮਣੇ, ਤੇ ਉਹ ਬਾਈ ਚੱਲ ਰਿਹਾ ਪਾਣੀ। ਆਹਾ ਹਾ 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 ਬਾਈ, ਆ ਪੱਖਾ। ਹਾਂ, ਕਿਆ ਕਹਿੰਦਾ?
ਡਿਸਾਈਡ ਕਰਦੇ ਜੀ ਅਜੇ।
ਡਿਸਾਈਡ ਕਰਨ ਨੂੰ ਕਿਹਾ, ਚਲੋ ਜਿੱਥੇ ਚੱਲਦੇ ਹੈਂ।
ਟ੍ਰੇਨ 'ਤੇ ਬਹਿਣਾ ਕਹਿੰਦੇ ਬਸ ਟ੍ਰੇਨ 'ਤੇ ਬਹਿਣਾ।
ਟ੍ਰੇਨ, ਉਹ ਕਾਰ ਲੈਣੀ ਕਹਿੰਦਾ, ਉਹ ਕਾਰ 'ਚ ਬੈਠੂਗਾ ਅੱਜ ਇਹ।
ਨਾ ਨਾ, ਟ੍ਰੇਨ 'ਚ ਕਹਿੰਦਾ।
ਹੈਂ, ਕਾਰ ਥਾਰ ਬਾਈ, ਇਹਦੇ ਤਾਂ ਥਾਰ ਚੜ ਗਈ।
ਸਾਰੇ ਚ ਚੱਲ ਟ੍ਰੇਨ ਚੜ ਜਾ ਪਹਿਲਾਂ, ਇੱਕ ਗੇੜਾ ਦੇ ਟ੍ਰੇਨ
ਚੱਲ ਫਿਰ ਲੈ ਬਈ
ਅੱਜ ਫਿਰ ਬਹਿਣਾ ਬਹਿ ਜਾ।
ਚਲੋ। ਲੈ ਬਾਈ, ਇਹ ਨਾ ਜਾਵੇ ਰਹਿ ਗਏ।
ਮੋਟੋ ਜੀ, ਮੋਟੋ ਦੇਖ ਲਓ।
ਹਾਂ, ਮੱਟੋ ਦਾ ਫਿਰ ਮੱਟੋ ਹੀ ਹੈ। ਟ੍ਰੇਨ ਵੀ ਹੌਲੀ ਹੋ ਗਈ, ਉਹ ਟ੍ਰੇਨ ਵੀ ਹੌਲੀ ਹੋ ਗਈ ਇਹਨਾਂ ਦੇ ਬੈਠੇ ਤੇ।
ਚੱਲੀ ਆ ਜੀ ਇਹਦੇ ਤਾਂ, ਚੱਲੀ ਆ ਜੀ ਕੰਮ।
ਹੈਂ, ਲੈ ਬਾਈ ਇੱਧਰ ਕੈਫੇ ਕਾਫੀ
ਤੇਰੀ ਏਜ ਕਾ
1 ਰੁਪਏ 10 ਰੁਪਏ, ਇੱਕ ਬੰਦੇ 10 ਰੁਪਏ।
ਆ ਲੋ।
ਪਰ ਆਹ ਤੇ ਬਹਿ ਜਾ।
ਅੱਛਾ, ਇਹ ਨਹੀਂ ਲੈਣਾ ਹੈਗਾ ਨਾ, ਗੱਡੀ 'ਚ ਬਹਿਣਾ ਹੈ।
ਆਹ ਦੇਖ, ਬਹੁਤ ਵਧੀਆ ਬਾਈ ਸਜਾਵਟ ਖਜੂਰ ਦੇ ਆਲੇ ਦੁਆਲੇ, ਤੇ ਬੱਚਿਆਂ ਨੂੰ ਇਹਨਾਂ ਨੇ ਵਧੀਆ ਸਾਂਭਿਆ ਹੋਇਆ। ਇੱਧਰ ਬਾਈ ਜੋਸ਼ੀ ਵੀ ਬੈਠੇ ਆ ਫਸਤਰੇ ਖਾਲੇ, ਜੇ ਕਿਸੇ ਨੇ ਕਹਿੰਦੇ ਹੱਥ ਦਿਖਾਉਣਾ ਹੈ ਤਾਂ ਉਹਦਾ ਵੀ ਹੱਲ ਆ। ਉਹ ਬਾਈ ਉੱਧਰ ਛਾਲਾਂ ਮਾਰਨ ਵਾਲਾ, ਇੱਧਰ ਜਸ਼ਨ ਦਾ ਮਾਮਾ, ਇਹ ਬਾਈ ਉਰੇ ਜੌਬ ਕਰਦੇ ਆ। ਲੈ ਬਾਈ, ਹਾਂ ਠੀਕ ਹੈ, ਕਮੀ ਤਾਂ ਨਹੀਂ ਕਿਸੇ ਚੀਜ਼ ਦੀ?
ਹਾਂਜੀ ਹਾਂਜੀ, ਬੱਚੇ ਖੁਸ਼ ਕਰਤੇ ਜੀ। ਨਹੀਂ ਜੀ।
ਰਾਤ ਤਾਂ ਖੱਜਲ ਖੁਆਰੀ
ਵੀਰੇ ਸਾਰੀ ਰਾਤ ਚੱਲੀ ਜਾਂਦਾ ਕੰਮ ਹਨਾ?
ਹਾਂ, ਹੁਣ ਸਾਰੀ ਰਾਤ ਚੱਲਦਾ।
ਉਹ ਦੇਖੋ ਬਾਈ ਪਾਪਾ ਜੀ ਉੱਧਰ ਹੈਂ।
ਆ 2 ਮਹੀਨੇ ਕਰੇ ਛੁੱਟੇ ਛੁੱਟੇ, ਉਹਦੇ ਬਾਅਦ ਫਿਰ 11 ਵਜੇ ਤੱਕ। ਜਿੰਨਾ ਚਿਰ ਛੁੱਟੇ ਛਾਟੇ ਆ ਬੱਚਿਆਂ ਨੂੰ ਬਰਸਾਤ ਪੈ ਦੀ ਹੈਗੀ ਨਾ, ਉਹਨਾਂ ਚਿਰ।
ਅੱਛਾ, ਬਰਸਾਤ ਤੱਕ ਐਂ ਚੱਲਣਾ।
ਹਾਂ, ਬਰਸਾਤ ਨਾਲ ਫਿਰ ਟੂਰਿਸਟ ਘੱਟ ਜਾਂਦਾ ਹੈ, ਰੋਡ ਰੂਟ ਬੰਦ ਹੋ ਜਾਂਦਾ ਜਿਹੜਾ।
ਚਲੋ ਬਾਈ, ਉਹ ਉੱਧਰ ਅੰਦਰ ਵੀ ਦੇਖੋ, ਬਰਗਰ ਕਿੰਗ ਵਾਲਿਆਂ ਦੇ ਵੀ ਅੰਦਰ ਬਾਈ ਪੂਰੀ ਭੀੜ ਆ।
ਇਹਦੇ ਬਾਅਦ ਸੌਣੇ ਵਾਲਾ ਕੰਮ ਹੈ।
ਹੈਂ, ਸੌਣੇ ਵਾਲਾ
ਹਾਂ, ਚਲੋ ਬਸ ਕੇ
ਉਹ ਚੱਲਦੀ ਜੇ ਬਿਠਾਲਤਾ ਬਾਈ, ਜਿਹੜਾ ਲੈਦਾ ਉਹੀ ਦੋ ਲਾਈ ਜਾਂਦਾ। ਚਲੋ ਵੀ ਉਤਰੋ।
ਆ ਜਾਓ ਫਿਰ। ਹੌਲੀ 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 ਹੌਲੀ।
ਇਹ ਚਲੋ ਕੋਈ ਨੀ, ਕੋਈ ਨੀ,
ਉਹ ਲੈਣੀ ਨਹੀਂ ਬਸ।
ਹੋ ਗਏ ਬਾਈ ਪੱਕੇ ਇਹ। ਹਾਂ, ਕਿੱਥੇ ਤੱਕ ਜਾਇਆ ਮੀਆਂ ਮਾਰ ਤੱਕ?
ਹੁਣ ਕੀ ਕਰਨਾ ਚਾਹੀਏ?
ਚੱਲੀਏ ਫਿਰ। ਹੈਂ, ਗਾੜੀ ਚੱਲ ਫਿਰ ਗਾੜੀ ਦਾ ਲੈ ਲੈਂਦੇ ਆ। ਲੈ ਬਈ ਗਿਆ ਬੰਦਾ, ਜਿਹੜੀ ਉਹਦੀ ਪਸੰਦ। ਦੇਖ ਲਓ ਕਿਤੇ ਬੈਠਣ ਲੱਗੇ ਨਾ ਪਲਟਾ ਦੇਵੇ। ਚੱਲ ਤੂੰ ਘਰ ਨੂੰ ਲੈ ਜਾ, ਇਹ ਘਰ ਨੂੰ
ਹਾਂ, ਚੱਲਦੀ ਤੇ ਤਾਂ ਕਿਹੜੀ ਮੋੜ ਕੇ।
ਦੇ ਤਾਂ। ਉਹ ਤੇਰੀ ਚੱਲਦੀ ਤਾਂ ਹੈ ਨਹੀਂ।
ਚਲਾਊਗਾ ਬੰਦਾ, ਚਲਾਊਗਾ।
ਲੈ ਬਾਈ ਬੰਦਾ ਖੁਸ਼ ਕਰਤਾ। ਇੱਕ ਆਹ ਬਾਈਕ ਆ ਗਈ ਬਾਈ ਇੱਧਰ। ਚੱਲ ਬਾਈ ਚੱਲ, ਬਹਿ ਜਾ ਬਹਿ ਜਾ ਬਾਈ, ਚੱਕ ਦੇ ਫੱਟੇ।
ਆ ਦੋ ਚਾਰ
ਬਾਏ ਕਰਦਾ ਵੇ, ਕਰ ਗਿਆ ਬਾਏ ਜੀ।
ਕਰ ਗਿਆ ਬਾਈ। ਹਾਂ ਬਸ ਫਿਰ ਹੁਣ ਤੁਸੀਂ ਆਪਣਾ ਰਹੋ ਕਿਤੇ। ਲੈ ਬਾਈ ਉਹ ਫਿਰਦਾ ਗੇੜੀ ਦਿੰਦਾ। ਉਹਨੂੰ ਲੱਗਦਾ ਵੀ ਮੈਂ ਮੋੜਦਾ।
ਵਾਰੀ ਵਾਰੀ ਤੇ ਲਾਓ।